ਕੋਈ ਜੇ ਇਦਾਂ ਦਾ ਹੈਗਾ ਵੀ ਉਹਨੇ ਕੇਸ ਦਾੜੀ ਰੱਖਣ ਦਾ ਪ੍ਰਣ ਕਰਨਾ, ਮੈਨੂੰ ਮਿਲੇ ਤਾਂ ਹੈਗੇ ਦੋ ਕੁ ਉਧਰ ਹੋਣੇ। ਆ ਜਾ ਸ਼ੇਰਾ, ਆ ਜਾਓ, ਆ ਜਾਓ, ਆ ਜਾਓ, ਸ਼ਾਬਾਸ਼। ਹੋਰ ਵੀ ਹੈਗਾ ਇੱਕ ਸਿੰਘ। ਵੇਖੋ, ਇਹ ਗੁਰੂ ਦੀ ਦਾਤ ਆ। ਉਹ ਨੌਜਵਾਨ ਬੜੇ ਭਾਗਾਂ ਵਾਲੇ ਹੁੰਦੇ ਜਿਹੜੇ ਵਾਪਸ ਆਉਂਦੇ ਆ, ਵਾਪਸ ਸਰਦਾਰੀ ਦੇ ਉੱਤੇ। ਸਰਦਾਰ ਬਣਾਇਆ ਇਨ ਗਰੀਬ ਸਿੱਖਨ ਕਉ ਦੇਉ ਪਾਤਸ਼ਾਹੀ, ਜਾਤ ਰੱਖੈ ਹਮਰੀ ਗੁਰਿਆਈ, ਗੁਰੂ ਨੇ ਆਖਿਆ। ਆ ਜਾ ਸ਼ੇਰਾ, ਆ ਜਾ। ਕੀ ਨਾਮ ਆ? ਹੋਰ ਵੀ ਹੈਗਾ ਕੋਈ? ਆਓ ਮਗਰ ਇੱਕ ਮੁੰਡਾ ਵੀਡੀਓ ਬਣਾਈ ਜਾਂਦਾ ਰੁਮਾਲ ਵਾਲਾ। ਉਹ ਪੱਗ ਤੇ ਬੰਨ ਲਓ ਘੱਟੋ ਘੱਟ। ਇੱਧਰ ਆ, ਇੱਧਰ ਆ, ਸ਼ਾਬਾਸ਼, ਉਰੇ ਆ। ਕੀ ਨਾਮ ਆ? ਇਹ ਹੈਗਾ ਸਰਦਾਰ ਗੁਰਜਿੰਦਰ ਸਿੰਘ। ਇਹ ਆਪੇ ਹੀ ਜੈਕਾਰਾ ਲਾਊਗਾ, ਇਹ ਦਸਤਾਰ ਵੀ ਸਜਾਇਆ ਕਰੂ, ਇਹ ਪੂਰਾ ਸਰਦਾਰ ਬਣੂ। ਛੱਡਿਓ ਮਾੜਾ ਜਿਹਾ।
ਬੋਲੇ ਸੋ ਨਿਹਾਲ।
ਇਹ ਇਹਨਾਂ ਨੂੰ ਲਾਉਣਗੇ।
ਬੋਲੇ ਸੋ ਨਿਹਾਲ।
ਇੱਕ ਹੋਰ ਲੈ ਆਓ ਫਿਰ। ਆ ਜਾ ਸ਼ੇਰਾ, ਆ ਜਾ। ਕੀ ਨਾਮ ਆ? ਜਸਬੀਰ ਸਿੰਘ, ਇੱਧਰ ਆਓ। ਇਹ ਜਸਬੀਰ ਸਿੰਘ ਦਸਤਾਰ ਸਜਾਇਆ ਕਰੂਗਾ ਹੁਣ। ਆਉਂਦੀ ਹੈ ਸਜਾਉਣੀ? ਨਹੀਂ ਨਹੀਂ, ਤੁਸੀਂ ਪਾਉਣਾ। ਮੈਂ ਉਦੋਂ ਪਾਉਂ ਜਦੋਂ ਪੂਰੇ ਸਰਦਾਰ ਬਣ ਜਾਣਗੇ।
ਬੋਲੇ ਸੋ ਨਿਹਾਲ।
ਬਹੁਤ
ਬੋਲੇ ਸੋ ਨਿਹਾਲ।
ਗੁਰੂ ਕਿਰਪਾ ਕਰੇ, ਆਪਾਂ ਸਾਰੇ ਗੁਰਬਾਣੀ ਦੇ ਨਾਲ ਜੁੜੀਏ। ਗੁਰਬਾਣੀ ਸਾਡਾ ਓਟ ਆਸਰਾ, ਦੁੱਖ ਹੋਵੇ ਸੁੱਖ ਹੋਵੇ, ਗੁਰਬਾਣੀ ਦੇ ਇਹਨਾਂ ਬਚਨਾਂ ਨੂੰ ਆਪਾਂ ਚੇਤੇ ਵਿੱਚ ਰੱਖਣਾ ਵਾ। ਬਾਣੀ ਗੁਰੂ ਗੁਰੂ। ਜਦੋਂ ਆਪਾਂ ਆਪਣੇ ਇਹਨਾਂ ਬੱਚਿਆਂ ਨੂੰ ਵੇਖਦੇ ਆ, ਆ ਕਿੱਡੇ ਸੋਹਣੇ ਲੱਗਦੇ, ਜਿੱਦਾਂ ਗੁਲਾਬ ਦੇ ਫੁੱਲ ਖਿੜੇ ਹੁੰਦੇ ਆ। ਤੋ ਆਪਾਂ ਆਪਣੇ ਬੱਚਿਆਂ ਨੂੰ ਸਾਰਿਆਂ ਨੇ ਇਦਾਂ ਹੀ ਰੱਖਣਾ ਵਾ। ਇਹ ਜਿਹੜੇ ਵੀ ਇਹਨਾਂ ਦੇ ਮਾਪੇ ਆ, ਬੜੇ ਵਧਾਈ ਦੇ ਪਾਤਰ ਆ ਕਿ ਬੱਚਿਆਂ ਨੂੰ ਸੋਹਣੀਆਂ ਦਸਤਾਰਾਂ ਸਜਾ ਕੇ ਲਿਆਏ ਆ। ਇਹਨਾਂ ਨੂੰ ਵੀ ਚਾਅ ਵਾ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਣ ਆਏ ਆ। ਇਹ ਗੱਲ ਚੇਤੇ ਰੱਖੋ, ਜਦੋਂ ਦਮਦਮਾ ਸਾਹਿਬ ਮਾਤਾ ਸੁੰਦਰ ਕੌਰ ਨੇ ਦਰਬਾਰ ਲੱਗਾ ਸੀ ਇਦਾਂ ਹੀ, ਜਿੱਦਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਿਰਾਜਮਾਨ ਆ, ਕਲਗੀਧਰ ਪਾਤਸ਼ਾਹ ਬਿਰਾਜਮਾਨ ਸੀ। ਤੇ ਮਾਤਾ ਸੁੰਦਰ ਕੌਰ ਨੇ ਆਣ ਕੇ ਪੁੱਛਿਆ ਵੀ ਭਾਈ ਮਨੀ ਸਿੰਘ ਦਿਸਦਾ, ਭਾਈ ਦਇਆ ਸਿੰਘ ਦਿਸਦਾ, ਮੇਰਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨਹੀਂ ਦਿਸੇ, ਕਿੱਥੇ ਆ? ਗੁਰੂ ਨੂੰ ਪੁੱਛਿਆ ਤੇ ਗੁਰੂ ਨੇ ਕੀ ਜਵਾਬ ਦਿੱਤਾ ਸੀ? ਸੰਗਤ ਵੱਲ ਵੇਖ ਕੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਆ ਜਿਹੜੇ ਬੱਚੇ ਆ ਨਾ, ਦਸਤਾਰਾਂ ਸਜਾਈਆਂ, ਇਹ ਜੀਵਤ ਕਈ ਹਜ਼ਾਰ ਦਾ ਸੰਕਲਪ ਆ ਕਿ ਸਿੱਖੀ ਨਹੀਂ ਮੁੱਕਣੀ, ਭਾਵੇਂ ਜਿੰਨੇ ਕੋਈ ਮਰਜ਼ੀ ਹਮਲੇ ਕਰੇ ਸਾਡੇ ਤੇ, ਭਾਵੇਂ ਕੋਈ ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਬਣਾਵੇ। ਕਿਸੇ ਕਵੀ ਨੇ ਕਿਹਾ, ਇਹ ਸਿੱਖੀ ਦਾ ਬੂਟਾ ਏ ਜੋ ਹਰ ਥਾਂ ਵੱਧਦਾ ਏ, ਜਿੰਨਾ ਵੀ ਛਾਂਗ ਦਈਏ ਇਹ ਓਨਾ ਹੀ ਫਲਦਾ ਏ। ਇਹ ਸਿੱਖੀ ਦਾ ਬੂਟਾ, ਇਹਨੇ ਹਮੇਸ਼ਾ ਵਧਣਾ। ਆ ਜਿਹੜੇ ਇਹੋ ਜਿਹੇ ਬੱਚੇ ਆ, ਸੋਹਣੇ ਲੱਗਦੇ ਆ। ਗੁਰੂ ਕਿਰਪਾ ਕਰੇ ਆਪਾਂ ਹਮੇਸ਼ਾ ਹੀ ਆਪਣੇ ਗੁਰੂ ਨਾਲ ਜੁੜਨਾ।